ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਪੁਲਿਸ ਸਟੇਸ਼ਨ ਤੋਂ ਕੁਝ ਹੀ ਦੂਰੀ ਤੇ ਚੋਰਾਂ ਦੇ ਵੱਲੋਂ ਮੋਟਰਸਾਈਕਲ ਹੀ ਚੋਰੀ ਕਰ ਲਿਆ ਗਿਆ। ਦਰਅਸਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਕਿਹਾ ਜਾ ਰਿਹਾ ਕਿ ਪਵਿੱਤਰ ਨਗਰ ਸੁਲਤਾਨਪੁਰ ਲੋਧੀ ਦੇ ਵਿੱਚ ਰੋਜ਼ਾਨਾ ਹਜ਼ਾਰਾਂ ਸ਼ਰਧਾਲੂ ਨਤਮਸਤਕ ਹੋਣ ਆਉਂਦੇ ਨੇ, ਪਰ ਇੱਥੇ ਇੱਕ ਵੀ ਪੀਸੀਆਰ ਦੀ ਟੀਮ ਨਿਯੁਕਤ ਨਹੀਂ ਹੈ। ਅਜਿਹੇ ਦੇ ਵਿੱਚ ਚੋਰ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਜੋ ਚੋਰੀ ਹੋਈ ਹੈ, CCTV ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਿਸ ਦੇ ਵਿੱਚ ਚੋਰ ਪੂਰਾ ਬੇਖੌਫ ਆਉਂਦਾ ਹੈ ਤੇ ਮੋਟਰਸਾਈਕਲ ਚੋਰੀ ਕਰਕੇ ਉੱਥੋਂ ਚਲਾ ਜਾਂਦਾ ਹੈ। ਪਰਿਵਾਰਕ ਮੈਂਬਰ ਕੁਝ ਸਮੇਂ ਲਈ ਹੀ ਆਪਣਾ ਮੋਟਰਸਾਈਕਲ ਖੜਾ ਕਰਕੇ ਗਏ ਤਾਂ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਗਏ ਸੀ, ਪਰ ਆ ਕੇ ਦੇਖਿਆ ਤਾਂ ਉਹਨਾਂ ਦਾ ਮੋਟਰਸਾਈਕਲ ਉੱਥੋਂ ਗਾਇਬ ਸੀ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਪੁਲਿਸ ਦੇ ਵੱਲੋਂ ਚੋਰ ਦੀ ਭਾਲ ਕੀਤੀ ਜਾ ਰਹੀ ਹੈ।
ਕੀ ਤੁਹਾਡਾ ਨਾਮ, ਕੀ ਘਟਨਾ ਹੋਈ?
ਸੰਤੋਖ ਸਿੰਘ ਹੈ ਜੀ ਮੇਰਾ ਨਾਮ, ਪਿੰਡ ਸ਼ੇਰਪੁਰ ਸਿੱਧਾ ਜੀ।
ਹਾਂਜੀ।
ਅਸੀਂ ਇੱਥੇ ਸੱਤ ਸਾਲ ਬਾਅਦ ਮਹੱਲੇ ਆਏ ਸੀਗੇ ਇੱਥੇ। ਹਾਂਜੀ, ਤੇ ਬੂਹੇ ਤੇ ਗਾੜੀ ਮੋਟਰਸਾਈਕਲ ਆਇਆ ਸੀਗਾ ਤੇ ਦਸਾਂ ਮਿੰਟਾਂ ਦੇ ਵਿੱਚ ਵਿੱਚ ਇੱਥੋਂ ਕੋਈ ਲੈ ਕੇ ਚਲੇਗਾ ਵਾ। ਸਪਲੈਂਡਰ ਮੋਟਰ ਆ, ਤਿਹੱਤਰ ਉਨਤਾਲੀ ਨੰਬਰ, ਪੀ ਬੀ ਇਕਤਾਲੀ ਤਿਹੱਤਰ ਉਨਤਾਲੀ।
ਅੱਛਾ, ਕਿੰਨੇ ਵਜੇ ਦੀ ਘਟਨਾ ਹੈ?
ਹਾਂਜੀ, ਇਹ ਹੁਣ ਹੀ ਹੋਇਆ ਜੀ, ਥੋੜਾ ਟਾਈਮ ਹੋਇਆ ਜੀ, ਦਸ ਪੰਦਰਾਂ ਮਿੰਟ ਹੀ ਹੋਇਆ ਜੀ, ਸਾਢੇ ਕੁ ਤਿੰਨ ਵਜੇ ਲਾ ਲਓ ਜੀ। ਹਾਂਜੀ।
ਕੋਈ CCTV ਵਗੈਰਾ ਆਈ ਉਹਨਾਂ ਦੀ ਚੋਰਾਂ ਦੀ?
ਹਾਂਜੀ ਹਾਂਜੀ, ਕੈਮਰੇ ਵਿੱਚ ਸਾਫ਼ ਆਇਆ ਜੀ, ਦਿਸਣ ਡਿਆ ਵਾ ਬੰਦਾ, ਲਾਲ ਸ਼ਰਟ ਪਾਈ ਉਹਦੇ।
ਠੀਕ।
ਹਾਂਜੀ।
ਕਿਹੜੇ ਰੰਗ ਦਾ ਮੋਟਰਸਾਈਕਲ ਸੀ?
ਬਲੈਕ ਰੰਗ ਦਾ ਜੀ, ਕਾਲੇ ਰੰਗ ਦਾ।
ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਕੀਤਾ ਜੀ, ਕੀਤਾ ਜੀ।
ਪੁਲਿਸ ਆ ਰਹੀ?
ਹਾਂ, ਪੁਲਿਸ ਆ ਰਹੀ ਹੈ ਜੀ। ਹਾਂ। ਵੀ ਅਸੀਂ ਇਹ ਬੇਨਤੀ ਕਰਦੇ, ਸਾਡਾ ਜਿੱਥੇ ਮੋਟਰਸਾਈਕਲ ਹੈ, ਜਿਸ ਕੋਲ ਹੈਗਾ ਨਾ, ਤੇ ਸਾਡਾ ਮੋਟਰਸਾਈਕਲ ਪਹੁੰਚਾਇਆ ਜਾਵੇ। ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ, ਜਲਦੀ ਜਲਦੀ ਇੱਥੇ ਵੀ ਹੈਗਾ ਜਿਹਦੇ ਕੋਲ।
ਕਿੰਨਾ ਮਾਡਲ ਸੀ?
ਤਿਹੱਤਰ ਉਨਤਾਲੀ ਜੀ, ਪੀ ਬੀ ਇਕਤਾਲੀ ਤਿਹੱਤਰ ਉਨਤਾਲੀ।
ਮਾਡਲ ਕਿੰਨਾ ਹੈ?
ਮੋਡਲ ਦਸ ਦਸ।
ਠੀਕ।
ਹਾਂਜੀ।
ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਪੁਲਿਸ ਸਟੇਸ਼ਨ ਤੋਂ ਕੁਝ ਹੀ ਦੂਰੀ ਤੇ ਚੋਰਾਂ ਦੇ ਵੱਲੋਂ ਮੋਟਰਸਾਈਕਲ ਹੀ ਚੋਰੀ ਕਰ ਲਿਆ ਗਿਆ। ਦਰਅਸਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਕਿਹਾ ਜਾ ਰਿਹਾ ਕਿ ਪਵਿੱਤਰ ਨਗਰ ਸੁਲਤਾਨਪੁਰ ਲੋਧੀ ਦੇ ਵਿੱਚ ਰੋਜ਼ਾਨਾ ਹਜ਼ਾਰਾਂ ਸ਼ਰਧਾਲੂ ਨਤਮਸਤਕ ਹੋਣ ਆਉਂਦੇ ਨੇ, ਪਰ ਇੱਥੇ ਇੱਕ ਵੀ ਪੀਸੀਆਰ ਦੀ ਟੀਮ ਨਿਯੁਕਤ ਨਹੀਂ ਹੈ। ਅਜਿਹੇ ਦੇ ਵਿੱਚ ਚੋਰ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਜੋ ਚੋਰੀ ਹੋਈ ਹੈ, CCTV ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਿਸ ਦੇ ਵਿੱਚ ਚੋਰ ਪੂਰਾ ਬੇਖੌਫ ਆਉਂਦਾ ਹੈ ਤੇ ਮੋਟਰਸਾਈਕਲ ਚੋਰੀ ਕਰਕੇ ਉੱਥੋਂ ਚਲਾ ਜਾਂਦਾ ਹੈ। ਪਰਿਵਾਰਕ ਮੈਂਬਰ ਕੁਝ ਸਮੇਂ ਲਈ ਹੀ ਆਪਣਾ ਮੋਟਰਸਾਈਕਲ ਖੜਾ ਕਰਕੇ ਗਏ ਤਾਂ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਗਏ ਸੀ, ਪਰ ਆ ਕੇ ਦੇਖਿਆ ਤਾਂ ਉਹਨਾਂ ਦਾ ਮੋਟਰਸਾਈਕਲ ਉੱਥੋਂ ਗਾਇਬ ਸੀ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਪੁਲਿਸ ਦੇ ਵੱਲੋਂ ਚੋਰ ਦੀ ਭਾਲ ਕੀਤੀ ਜਾ ਰਹੀ ਹੈ।
ਕੀ ਤੁਹਾਡਾ ਨਾਮ, ਕੀ ਘਟਨਾ ਹੋਈ?
ਸੰਤੋਖ ਸਿੰਘ ਹੈ ਜੀ ਮੇਰਾ ਨਾਮ, ਪਿੰਡ ਸ਼ੇਰਪੁਰ ਸਿੱਧਾ ਜੀ।
ਹਾਂਜੀ।
ਅਸੀਂ ਇੱਥੇ ਸਾਲ ਸਾਲ ਬਾਅਦ ਮਹੱਲੇ ਆਏ ਸੀਗੇ ਇੱਥੇ। ਹਾਂਜੀ, ਤੇ ਬੂਹੇ ਤੇ ਗਾੜੀ ਮੋਟਰਸਾਈਕਲ ਆਇਆ ਸੀਗਾ ਤੇ ਦਸਾਂ ਮਿੰਟਾਂ ਦੇ ਵਿੱਚ ਵਿੱਚ ਇੱਥੋਂ ਕੋਈ ਲੈ ਕੇ ਚਲੇ ਗਿਆ ਵਾ। ਸਪਲੈਂਡਰ ਮੋਟਰ ਵਾ, ਤਿਹੱਤਰ ਉਨਤਾਲੀ ਨੰਬਰ, ਪੀਬੀ ਇਕਤਾਲੀ ਤਿਹੱਤਰ ਉਨਤਾਲੀ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਹੀ ਹੋਇਆ ਜੀ, ਥੋੜਾ ਟਾਈਮ ਹੋਇਆ ਜੀ, ਦਸ ਪੰਦਰਾਂ ਮਿੰਟ ਹੀ ਹੋਇਆ ਜੀ, ਸਾਢੇ ਕੁ ਤਿੰਨ ਵਜੇ ਲਾ ਲਓ ਜੀ। ਹਾਂਜੀ।
ਕੋਈ CCTV ਵਗੈਰਾ ਆਈ ਉਹਨਾਂ ਦੀ ਚੋਰਾਂ ਦੀ?
ਹਾਂਜੀ ਹਾਂਜੀ, ਕੈਮਰੇ ਵਿੱਚ ਸਾਫ਼ ਆਇਆ ਜੀ, ਦਿਸਣ ਡਿਆ ਵਾ ਬੰਦਾ, ਲਾਲ ਸ਼ਰਟ ਪਾਈ ਉਹਦੇ।
ਠੀਕ ਹੈ।
ਹਾਂਜੀ।
ਕਿਹੜੇ ਰੰਗ ਦਾ ਮੋਟਰਸਾਈਕਲ ਸੀ?
ਬਲੈਕ ਰੰਗ ਦਾ ਜੀ, ਕਾਲੇ ਰੰਗ ਦਾ।
ਪੁਲਿਸ ਨੂੰ ਸੂਚਿਤ ਕੀਤਾ ਉਹਨੇ?
ਹਾਂ, ਕੀਤਾ ਜੀ, ਕੀਤਾ ਜੀ।
ਪੁਲਿਸ ਆ ਰਹੀ?
ਹਾਂ, ਪੁਲਿਸ ਆ ਰਹੀ ਹੈ ਜੀ। ਹਾਂ। ਤੇ ਅਸੀਂ ਇਹ ਬੇਨਤੀ ਕਰਦੇ, ਸਾਡਾ ਜਿੱਥੇ ਮੋਟਰਸਾਈਕਲ ਹੈ, ਜਿਸ ਕੋਲ ਹੈਗਾ ਨਾ, ਤੇ ਸਾਡਾ ਮੋਟਰਸਾਈਕਲ ਪਹੁੰਚਾਇਆ ਜਾਵੇ। ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ, ਜਲਦੀ ਜਲਦੀ ਇੱਥੇ ਵੀ ਹੈਗਾ ਜਿਹਦੇ ਕੋਲ।
ਕਿੰਨਾ ਮਾਡਲ ਸੀ?
ਤਿਹੱਤਰ ਉਨਤਾਲੀ ਜੀ, ਪੀਬੀ ਇਕਤਾਲੀ ਤਿਹੱਤਰ ਉਨਤਾਲੀ।
ਮਾਡਲ ਕਿੰਨਾ ਹੈ?
ਮੋਡਲ ਦਸ ਦਸ, ਹਾਂਜੀ।
ਠੀਕ।